ਸੋ ਬਾਬਾ ਜੀ, ਬੇਨਤੀ ਹੈ ਕਿ ਇਸ ਅਸਥਾਨ ਦੇ ਉੱਤੇ ਜਿੱਥੇ ਅੱਜ ਆਪਾਂ ਬੈਠੇ ਹਾਂ, ਇਸ ਸਥਾਨ ਦਾ ਸੰਖੇਪ ਇਤਿਹਾਸ, ਕਿਹੜੇ ਕਿਹੜੇ ਗੁਰੂ ਸਾਹਿਬਾਨ ਇੱਥੇ ਆ ਕੇ ਬੈਠੇ ਨੇ, ਇੱਥੇ ਚਰਨ ਛੋਹ ਪ੍ਰਾਪਤ ਹੈ ਇਸ ਸਥਾਨ ਨੂੰ ਉਹਨਾਂ ਦੀ, ਤੇ ਨਾਲ ਦੀ ਨਾਲ ਜਿਹੜਾ ਖੂਹ ਆ, ਇੱਥੇ ਕਿਹੜੇ ਕਿਹੜੇ ਗੁਰੂ ਸਾਹਿਬਾਨ ਜੀ ਇਸ਼ਨਾਨ ਕਰ ਗਏ ਨੇ, ਇਹ ਸਾਨੂੰ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਕਿਲ੍ਹਾ ਜੋ ਕਿ ਇਤਿਹਾਸ ਵਿੱਚ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਈ ਗ੍ਰੰਥ ਆ, ਉਹਦੇ ਵਿੱਚ ਉਹਨਾਂ ਨੇ ਹਵੇਲੀ ਦਾ ਇਹਨੂੰ ਦਰਜਾ ਦਿੱਤਾ। ਕਹਿੰਦੇ ਇਸ ਹਵੇਲੀ ਦੇ ਵਿੱਚ ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲ੍ਹੇ ਤੋਂ 52 ਰਾਜੇ ਰਿਹਾ ਕਰਾ ਕੇ ਇਸ ਰਾਜੇ ਦੇ ਇੱਕ ਰਾਤ ਹਵੇਲੀ 'ਚ ਕੱਟਦੇ ਆ। ਸਮਸ ਖਾਨ ਰਾਜਾ 84 ਪਿੰਡਾਂ ਦਾ ਮਾਲਕ, ਪੈਸਾ ਬਹੁਤ ਆ, ਘੋੜਿਆਂ ਦਾ ਵਪਾਰ ਕਰਦਾ ਸੀਗਾ। ਇਹ ਕਹਿੰਦਾ ਕਿ ਮਹਾਰਾਜ, ਮੇਰੇ ਘਰ ਔਲਾਦ ਨਹੀਂ ਹੁੰਦੀ। ਸੰਗਤ ਜੀ, ਪੈਸਾ ਬਹੁਤ ਸੀਗਾ ਪਰ ਔਲਾਦ ਨਹੀਂ ਸੀ। ਛੇਵੇਂ ਪਾਤਸ਼ਾਹ 52 ਰਾਜਿਆਂ ਦੀ ਇਸ ਹਵੇਲੀ ਵਿੱਚ ਰਾਜਾ ਸਮਸ ਖਾਨ ਨਾਲ ਸੇਵਾ ਕੀਤੀ। ਅੰਮ੍ਰਿਤ ਵੇਲੇ ਛੇਵੇਂ ਪਾਤਸ਼ਾਹ ਉੱਠੇ, ਪਰਿਵਾਰ ਨਾਲ ਬੇਨਤੀ ਕੀਤੀ। ਰਾਜਾ ਸਮਸ ਖਾਨ ਕਹਿੰਦਾ, ਮਹਾਰਾਜ ਵੀ 84 ਪਿੰਡਾਂ ਦਾ ਮਾਲਕ ਆ, ਪੈਸਾ ਬਹੁਤ ਆ, ਘੋੜਿਆਂ ਦਾ ਵਪਾਰ ਆ, ਪਰ ਔਲਾਦ ਨਹੀਂ ਹੁੰਦੀ। ਛੇਵੇਂ ਪਾਤਸ਼ਾਹ ਨੇ ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ, ਸੰਗਤ ਜੀ, ਸੇਵਾ ਤਨ ਤੇ ਮਨ ਤੇ ਧਨ ਦੇ ਨਾਲ ਕੀਤੀ ਜਾਂਦੀ ਆ। ਤਿੰਨ ਤਰ੍ਹਾਂ ਦੀ ਸੇਵਾ ਗੁਰੂ ਗ੍ਰੰਥ ਸਾਹਿਬ 'ਚ ਮੰਨੀ ਗਈ ਆ। ਇਹਨਾਂ ਨਾਲ ਤਿੰਨੇ ਤਰ੍ਹਾਂ ਸੇਵਾ ਕੀਤੀ, ਤਨ ਨਾਲ ਵੀ ਕੀਤੀ, ਮਨ ਨਾਲ ਵੀ ਕੀਤੀ, ਧਨ ਨਾਲ ਵੀ ਕੀਤੀ। ਛੇਵੇਂ ਪਾਤਸ਼ਾਹ ਅੰਮ੍ਰਿਤ ਵੇਲੇ ਉੱਠੇ, ਸਮਸ ਖਾਨ ਨਾਲ ਬੇਨਤੀ ਕੀਤੀ, ਮਹਾਰਾਜ ਨੇ ਪ੍ਰਵਾਨ ਕੀਤੀ। ਕਹਿੰਦੇ, ਸਮਸ ਖਾਨ, ਅਸੀਂ ਤੇਰੀ ਸੇਵਾ ਤੋਂ ਖੁਸ਼ ਹਾਂ, ਤੇਰੇ ਦੋ ਬੱਚੇ ਹੋਣਗੇ। ਕਿਲ੍ਹੇ ਦੇ ਵਿੱਚ ਇਸ ਹਵੇਲੀ 'ਚ ਮਹਾਰਾਜ ਬਚਨ ਕਰਕੇ ਗਏ, ਅਗਰ ਕਿਸੇ ਭੈਣ ਭਾਈ ਦੇ ਔਲਾਦ ਨਾ ਹੁੰਦੀ ਹੋਵੇ, ਇੱਥੇ ਸੁੱਖਣਾ ਸੁੱਖੋ ਤੇ ਅਰਦਾਸ ਬੇਨਤੀ ਕਰੋ, ਪੂਰੀ ਹੁੰਦੀ ਆ। ਮਹਾਰਾਜ ਕਹਿੰਦੇ, ਸਮਸ ਖਾਨ, ਤੇਰੇ ਦੋ ਬੱਚੇ ਹੋਣਗੇ। ਇੱਥੇ ਬਚਨ ਕਰਕੇ ਮਹਾਰਾਜ ਕੀਰਤਪੁਰ ਆਪਣੇ ਅਸਥਾਨ ਤੇ ਚਲੇ ਜਾਂਦੇ ਆ। ਇਹਨਾਂ ਦੇ ਘਰ ਬੱਚੇ ਨੇ ਜਨਮ ਲਿਆ, 40 ਦਿਨ ਘਰੇ ਰੱਖਿਆ, ਬਿਨਾਂ ਸ਼ਗਨ ਕੀਤੇ ਕੀਰਤਪੁਰ ਸਾਹਿਬ ਲੈ ਕੇ ਚਲੇ ਗਏ। ਛੇਵੇਂ ਪਾਤਸ਼ਾਹ ਦੇ ਸਨਮੁਖ ਮੂਹਰੇ ਲਟਾ ਦਿੱਤਾ, ਲੰਮਾ ਪਾਤਾ ਬੱਚੇ ਨੂੰ। ਮਹਾਰਾਣਾ ਸੰਗਤ ਜੀ ਇੱਕ ਸ੍ਰੀ ਸਾਹਿਬ ਪਹਿਨਾਈ, ਨੀਲੇ ਰੰਗ ਦਾ ਚੋਲਾ ਪਾਤਾ, ਇਹਨੂੰ ਨਿਹੰਗ ਸਜਾਤਾ ਸੀ। ਪਿੰਡ ਦਾ ਨਾਂ ਸੀ ਕੋਟ ਪਠਾਣਾ। ਮਹਾਰਾਣਾ ਬੜੇ ਸਤਿਕਾਰ ਨਾਲ ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਪਿੰਡ ਦਾ ਨਾਂ ਸੰਗਤ ਜੀ ਕੋਟਲਾ, ਬੱਚੇ ਦਾ ਨਾਂ ਨਿਹੰਗ ਖਾਨ ਛੇਵੇਂ ਪਾਤਸ਼ਾਹ ਨੇ ਰੱਖਿਆ। ਇਸ ਕਿਲ੍ਹੇ ਦੇ ਵਿੱਚ ਹਵੇਲੀ 'ਚ ਚਾਰ ਵਾਰੀ ਗੁਰੂ ਗੋਬਿੰਦ ਸਿੰਘ ਜੀ ਆਏ ਆ। ਪਹਿਲੀ ਵਾਰੀ ਭੰਗਾਣੀ ਦਾ ਯੁੱਧ ਜਿੱਤ ਕੇ ਮਹਾਰਾਜ ਭੱਠੇ ਤੇ ਆਏ। 14 ਜੰਗਾਂ ਜਿੱਤੀਆਂ, ਹਾਰ ਨਾ ਹੋਈ। ਪਹਿਲੀ ਜੰਗ ਭੰਗਾਣੀ ਦਾ ਯੁੱਧ, ਭੰਗਾਣੀ ਦਾ ਯੁੱਧ ਜਿੱਤ ਕੇ ਪਿੰਡ ਕੋਟਲੇ ਭੱਠੇ ਤੇ ਆਏ। ਦਸਵੇਂ ਪਾਤਸ਼ਾਹ ਕਹਿੰਦੇ, ਆਰਾਮ ਕਰਨਾ, ਘੰਟੇ 2 ਘੰਟੇ ਚਲੇ ਜਾਣਾ। ਉੱਥੇ ਸੀਗੇ ਮਜ਼ਦੂਰ। ਮਹਾਰਾਜ ਨੂੰ ਕਹਿੰਦੇ, ਤੁਸੀਂ ਭੱਠੇ ਤੇ ਚੜ੍ਹ ਜਾਓ। ਉਹਨਾਂ ਨੇ ਟਿੱਚਰ ਕਰ ਦਿੱਤੀ। ਜਲਦਾ ਬਲਦਾ ਭੱਠਾ ਸੀ, ਤਪਦਾ ਸੀਗਾ। ਜਦੋਂ ਕਿਹਾ ਕਿ ਤੁਸੀਂ ਭੱਠੇ ਤੇ ਚੜ੍ਹ ਜਾਓ, ਗੁਰੂ ਸਾਹਿਬ ਘੋੜੇ ਤੇ ਸਵਾਰ ਸੀ। ਉਹਨਾਂ ਨੇ ਇਸ਼ਾਰਾ ਕੀਤਾ, ਅੱਡੀ ਮਾਰੀ ਘੋੜੇ ਨੂੰ। ਘੋੜਾ ਅੱਗੇ ਵਧਣ ਲੱਗਿਆ, ਭੱਠੇ ਤੇ ਚੜ੍ਹਨ ਲੱਗਿਆ, ਉਹਦੇ ਪੌੜ ਦੋਨੇ ਲੱਗੇ ਭੱਠੇ ਨੂੰ। ਜਦੋਂ ਪੌੜ ਲੱਗੇ ਭੱਠੇ ਨੂੰ ਸੰਗਤ ਜੀ ਘੋੜੇ ਦੇ ਦੋਨੇ, ਉਹ ਭੱਠਾ ਠੰਡਾ ਹੋ ਗਿਆ। ਇੱਕ ਮਜ਼ਦੂਰ ਦੱਸਣ ਵਾਸਤੇ ਆਉਂਦਾ, ਇਹ ਜਿਹੜਾ ਭੱਠਾ ਆ, ਇਹ ਪਠਾਣਾਂ ਦਾ ਭੱਠਾ ਆ, ਆਲਮ ਖਾਨ, ਬੀਬੀ ਮੁਮਤਾਜ਼ ਤੇ ਸ਼ਮਸ ਖਾਨ, ਉਹਨਾਂ ਦਾ ਭੱਠਾ। ਜਦੋਂ ਮਜ਼ਦੂਰ ਇੱਥੇ ਦੱਸਣ ਵਾਸਤੇ ਆਉਂਦਾ ਸੰਗਤ ਜੀ, ਦਸਵੇਂ ਪਾਤਸ਼ਾਹ ਸੰਗਤ ਜੀ, ਜਦੋਂ ਉਹਨਾਂ ਨੇ ਭੱਠਾ ਠੰਡਾ ਕੀਤਾ, ਇੱਥੇ ਦੱਸਣ ਵਾਸਤੇ ਆਉਂਦਾ ਮਜ਼ਦੂਰ ਨੰਗੇ ਪੈਰੀਂ ਚਲ ਗਿਆ। ਨਿਹੰਗ ਖਾਨ ਨੇ ਜਾ ਕੇ ਦੇਖਿਆ ਭੱਠਾ ਠੰਡਾ, ਗੁਰੂ ਗੋਬਿੰਦ ਸਿੰਘ ਘੋੜੇ ਤੇ ਸਵਾਰ ਸੀ। ਨਿਹੰਗ ਖਾਨ ਜਾ ਕੇ ਬੇਨਤੀ ਕਰਦਾ, ਮਹਾਰਾਜ ਹਵੇਲੀ ਵਿੱਚ ਚਲੋ, ਆਓ ਚੱਲੀਏ। ਮਨ ਦੀ ਭਾਵਨਾ ਦੇਖ ਕੇ ਗੁਰੂ ਸੰਗਤ ਜੀ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਨਿਹੰਗ ਖਾਨ ਨਾਲ ਪਹਿਲੀ ਵਾਰੀ ਭੱਠਾ ਠੰਡਾ ਕਰਕੇ ਆਉਂਦੇ ਆ। ਫਿਰ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ, ਉਹਦੀ ਮੰਗਣੀ ਤੇ ਦੂਜੀ ਵਾਰ ਆਉਂਦੇ ਆ ਮਹਾਰਾਜ। ਆਲਮ ਖਾਨ ਦੀ ਮੰਗਣੀ ਹੁੰਦੀ ਆ, ਫਿਰ ਸ਼ਾਦੀ ਤੇ ਸਣੇ ਪਰਿਵਾਰ ਰਹਿੰਦੇ ਆ। ਆਲਮ ਖਾਨ ਦੀ ਤੀਜੀ ਵਾਰ, ਚੌਥੀ ਵਾਰੀ ਸ਼ੇਰਪੁਰ ਨੂੰ ਆਨੰਦਪੁਰ ਸਾਹਿਬ ਛੱਡਿਆ। ਫਿਰ ਮਹਾਰਾਜ ਸੰਗਤ ਜੀ ਸਰਸਾ ਦੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ ਸੀਗਾ, ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਆਪਣੇ ਪਿੰਡ ਸਹੇੜੀ ਨੂੰ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਫਤਿਹ ਮਾਤਾ ਗੁਜਰ ਕੌਰ ਨੂੰ ਲੈ ਜਾਂਦਾ ਆਪਣੇ ਪਿੰਡ ਨੂੰ। ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ। ਉਹਨਾਂ ਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤੇ ਉਹਨਾਂ ਦੇ ਵਿੱਚ ਸੰਗਤ ਜੀ ਗੁਰੂ ਗੋਬਿੰਦ ਸਿੰਘ, ਹੋਰ ਜਿਹੜੇ ਸਿੰਘ ਬਚੇ ਤੇ ਨਾਲੇ ਬਚਿੱਤਰ ਸਿੰਘ। ਮਲਕਪੁਰ ਰੰਗੜਾਂ ਪੈਂਦੀਆਂ ਇੱਥੇ, ਉੱਥੇ ਜੰਗ ਛਿੜ ਪਈ ਭਾਰੀ। ਭਾਈ ਬਚਿੱਤਰ ਸਿੰਘ ਫੱਟੜ ਹੋ ਜਾਂਦਾ। ਜਦੋਂ ਬਚਿੱਤਰ ਸਿੰਘ ਫੱਟੜ ਹੋ ਜਾਂਦਾ, ਅੱਜ ਜਿਸ ਕਮਰੇ ਦੇ ਵਿੱਚ ਅਸੀਂ ਵੀਡੀਓ ਬਣਾਉਂਦੇ ਹਾਂ, ਇਸ ਕਮਰੇ ਦੇ ਵਿੱਚ ਲਿਆ ਕੇ ਲਟਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ। ਕਹਿੰਦੇ ਨੇ ਰਿਪੋਰਟ ਕਰ ਦਿੱਤੀ, ਚੌਂਕੀ ਸੀਗੀ ਰੋਪੜ। ਫਿਰ ਇਹਨੂੰ ਘੇਰਾ ਪੈ ਗਿਆ। 5 ਕਿੱਲਿਆਂ ਦੀ ਫਰਦ ਕਢਾਈ ਬਾਬਾ ਬਲਬੀਰ ਸਿੰਘ 96 ਕਰੋੜੀ। ਇੱਥੇ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਇਹ ਕਿਲ੍ਹਾ ਜਿਹੜਾ ਬਹੁਤ ਮੁਸ਼ਕਲ ਦੇ ਨਾਲ, ਬਹੁਤ ਮੁਸ਼ਕਲ ਖੁੱਲ੍ਹਿਆ ਹੈ। ਸੰਗਤ, ਇਹ 5 ਕਿੱਲਿਆਂ ਸੀਗਾ। ਨਿਹੰਗ ਖਾਨ ਇਸ ਗੇਟ ਦੇ ਬਾਹਰ ਬੈਠ ਜਾਂਦਾ, ਜਿਹੜੇ ਗੇਟ ਦੀ ਭਾਈ ਸਾਹਿਬ ਆਪਾਂ ਨੂੰ ਅੱਜ ਇਸ਼ਾਰਾ ਕਰਕੇ ਦਿਖਾ ਰਹੇ ਹਨ। ਇਸ ਗੇਟ ਦੇ ਬਾਹਰ ਸੰਗਤ ਜੀ ਬੈਠ ਜਾਂਦਾ ਨਿਹੰਗ ਖਾਨ। ਸਾਰੀ ਮੁਗਲ ਫੌਜ ਆ ਕੇ ਨਿਹੰਗ ਖਾਨ ਕੋਲ ਬੈਠ ਜਾਂਦੀ ਹੈ, ਖੜ੍ਹ ਜਾਂਦੀ ਆ। ਨਿਹੰਗ ਖਾਨ, ਤੂੰ ਬੈਠਾ, ਇਹ ਗੇਟ ਖੋਲ੍ਹ। ਕਹਿੰਦਾ, ਮੈਂ ਨਹੀਂ ਖੋਲ੍ਹਣਾ। ਕਿਉਂ? ਕਹਿੰਦਾ, ਮੇਰਾ ਦਮਾਦ ਧੀ ਜਵਾਈ ਪਿਆ। ਕਹਿੰਦੇ, ਨਿਹੰਗ ਖਾਨ, ਤੂੰ ਝੂਠ ਬੋਲਦਾ, ਸਿੰਘਾਂ ਦੀ ਸਾਨੂੰ ਸ਼ਿਕਾਇਤ ਮਿਲੀ ਸੀ, ਖਬਰ ਮਿਲੀ ਆ। ਤੂੰ ਅਗਰ ਤੇਰਾ ਦਮਾਦ ਹੈ, ਧੀ ਜਵਾਈ ਆ, ਤੂੰ ਹਾਕ ਮਾਰ, ਤੇਰੀ ਲੜਕੀ ਬਾਹਰ ਆਵੇ। ਕਹਿੰਦੇ ਉਹਨਾਂ ਬਾਜ ਮਾਰਤੀ।
ਫੌਜ ਵਿੱਚ ਖੜ੍ਹੇ ਨਾਲ ਆਵਾਜ਼ ਮਾਰੀ, ਕਹਿੰਦੇ ਬੀਬੀ ਮੁਮਤਾਜ਼ ਨੂੰ ਜਦੋਂ ਆਵਾਜ਼ ਮਾਰੀ ਵੀ ਬੇਟਾ ਮੁਮਤਾਜ਼, ਬਾਹਰ ਆਓ ਤੁਸੀਂ ਤੇ ਦੇਖੋ ਕੌਣ ਆਇਆ ਹੈ। ਕਹਿੰਦੇ ਜਦੋਂ ਜਾ ਕੇ ਦੇਖਿਆ ਉਹਨਾਂ, ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਦੇਖਦੀ ਆ ਇਹੀ, ਜਿੱਥੇ ਹੁਣ ਆਪਾਂ ਦਰਵਾਜ਼ਾ ਦੇਖਦੇ ਹਾਂ, ਥੋੜ੍ਹਾ ਜਿਹਾ ਖੋਲ੍ਹ ਕੇ ਦੇਖਿਆ, ਉਹ ਡਰ ਜਾਂਦੀ ਆ, ਬਾਹਰਲਾ ਮਾਹੌਲ ਜੰਗ ਵਾਲਾ ਸੀ, ਅੰਦਰ ਨੂੰ ਪੈਰ ਰੱਖਦੀ ਆ। ਬੇਟਾ ਮੁਮਤਾਜ਼, ਅੰਦਰ ਨੂੰ ਪੈਰ ਨਾ ਰੱਖੋ, ਨਿਹੰਗ ਖਾਨ ਬੋਲਦਾ ਹੈ, ਦੱਸੋ ਅੰਦਰ ਮਹਿਮਾਨ ਕੀ ਕਰਦੇ ਆ? ਦੋਨੇ ਹੱਥ ਜੋੜ ਕੇ ਬੀਬੀ ਮੁਮਤਾਜ਼ ਕਹਿੰਦੀ, ਪਿਤਾ ਸ੍ਰੀ, ਆਰਾਮ ਕਰਦੇ ਆ। ਸ਼ਰਮਿੰਦੇ ਹੋ ਕੇ ਚਲੇ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਲੜਕੇ, ਜਦੋਂ ਉਹਨਾਂ ਝਾਤੀ ਮਾਰੀ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਗਾਹਾਂ ਤੋਂ ਆਏ ਲਖਮੀਪੁਰ ਤੋਂ, ਕਿਰਪਾਨ ਤੇ ਕਟਾਰ ਦੇ ਕੇ ਗਏ, ਮਿਲ ਕੇ ਗਏ ਆ ਮਹਾਰਾਜ। ਪਰਿਵਾਰ ਨੂੰ ਕਹਿ ਕੇ ਗਏ ਆ ਕਿ ਇਹਨੂੰ ਦੱਬਿਓ ਨਾ, ਇਹਦਾ ਸੰਸਕਾਰ ਕਰ ਦੇਣਾ, ਮੱਲ੍ਹ ਪੱਟੀ ਜਾਰੀ ਰੱਖੋ, ਠੀਕ ਹੋ ਗਿਆ ਤਾਂ ਮਗਰ ਨਾਲ ਰਲ ਜੂਗਾ, ਨਹੀਂ ਤਾਂ ਇਹਦਾ ਸੰਸਕਾਰ ਕਰ ਦੇਣਾ, ਦੱਬਣਾ ਨਹੀਂ। ਮਹਾਰਾਜ ਹੱਥ ਵਿੱਚੋਂ ਕਿਰਪਾਨ, ਕਮਰ ਕੱਸੇ ਚੋਂ ਕਟਾਰ ਦੇ ਕੇ ਗਏ ਆ। ਅੱਜ ਵੀ ਭੱਠਾ ਸਾਹਿਬ ਪਈ ਆ। ਸੰਨ 47 ਚ ਦੇਸ਼ ਦੀ ਵੰਡ ਹੋਈ ਸੀ, ਉਦੋਂ ਪਰਿਵਾਰ ਆਪਣੇ ਹੱਥੀਂ ਭੱਠਾ ਸਾਹਿਬ ਦੇ ਕੇ ਗਿਆ। ਸੰਗਤ ਜੀ, ਅੱਜ ਵੀ ਅਸੀਂ ਉਹਦੇ ਦਰਸ਼ਨ ਕਰਦੇ ਹਾਂ। ਜਿਹੜੀ ਕਿਰਪਾਨ ਬੀਬੀ ਮੁਮਤਾਜ਼ ਨੂੰ, ਇਸ ਪਰਿਵਾਰ ਨੂੰ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਣਾ, ਭੱਠਾ ਸਾਹਿਬ ਅੱਜ ਵੀ ਦਰਸ਼ਨ ਕਰਦੇ ਹਾਂ ਆਪਾਂ ਉਹਦੇ। ਗੁਰੂ ਗੋਬਿੰਦ ਸਿੰਘ ਜੀ ਚਾਲੇ ਮਾਰ ਦਿੰਦੇ ਆ ਨੌਵੇਂ ਪਾਤਸ਼ਾਹ। ਜਦੋਂ ਗੁਰੂ ਤੇਗ ਬਹਾਦਰ ਜੀ, ਔਰੰਗਜ਼ੇਬ ਜ਼ੁਲਮ ਕਰਦਾ, ਗੁਰੂ ਤੇਗ ਬਹਾਦਰ ਜੀ ਇੱਥੇ ਆ ਕੇ ਅੰਮ੍ਰਿਤ ਵੇਲੇ ਦੀਆਂ ਕੁਝ ਬਾਣੀਆਂ ਪੜ੍ਹ ਕੇ ਗਏ ਆ। ਗੁਰੂ ਤੇਗ ਬਹਾਦਰ ਜੀ ਵੀ ਇਸ ਹਵੇਲੀ ਨਿਹੰਗ ਖਾਨ ਦੇ ਆ ਕੇ ਗਏ ਆ। ਅੱਠਵੇਂ ਪਾਤਸ਼ਾਹ ਚੇਚਕ ਦੀ ਬਿਮਾਰੀ ਸੀ ਦਿੱਲੀ, ਉਹ ਵੀ ਉਦੋਂ ਹੀ ਇੱਥੇ ਆ ਕੇ ਗਏ ਆ। ਸੱਤਵੇਂ ਪਾਤਸ਼ਾਹ ਕੁਰੂਕਸ਼ੇਤਰ ਚ ਗਏ ਸੀ, ਉਹ ਵੀ ਆ ਕੇ ਗਏ ਆ। ਇਹਦੀ ਅਗਵਾਈ ਭਾਈ ਕਾਹਨ ਸਿੰਘ ਦਾ ਜੋ ਕਿ ਇਤਿਹਾਸ ਬਣਾਇਆ ਹੋਇਆ ਉਹ ਦਿੰਦਾ ਹੈ, ਉਹਦੇ ਵਿੱਚ ਦਰਜ ਕੀਤਾ। ਇਹਦੀ ਸੇਵਾ ਬਾਬਾ ਬਲਵੀਰ ਸਿੰਘ 96 ਕਰੋੜੀ ਬੁੱਢਾ ਦਲ ਉਹਨਾਂ ਕੋਲ ਆਈ ਆ। ਆਓ ਆਪਾਂ ਬਾਬਾ ਜੀ ਦਾ ਸਾਥ ਦਈਏ। ਇਹ ਜਿਹੜਾ ਸੰਗਤ ਜੀ ਕਿਲ੍ਹਾ, ਇਹਨੂੰ ਹੋਰ ਵੀ ਸੁੰਦਰ ਬਣਾਈਏ। ਜਦੋਂ ਵੀ ਤੁਸੀਂ ਆਉਂਦੇ ਆ ਨਜ਼ਦੀਕ ਭੱਠਾ ਸਾਹਿਬ, ਆਪ ਜੀ ਸਭ ਜਾਣਦੇ ਆ, ਲਾਈਨਾਂ ਟੱਪ ਕੇ ਬਾਬਾ ਬਚਿੱਤਰ ਸਿੰਘ ਦੇ ਗੁਰਦੁਆਰਾ ਹੈ, ਉਹਦੇ ਉੱਪਰ ਪੁਰਾਤਨ ਕਿਲ੍ਹਾ ਹੈ। ਆਓ ਆਪਾਂ ਇਹਦੇ ਦਰਸ਼ਨ ਕਰੀਏ, ਆਪਾਂ ਹੋਰ ਵੀ ਇਹਨੂੰ ਸੁੰਦਰ ਬਣਾਈਏ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।